ਦੋਸਤੋ, ਕਣਕ ਲਿਜਾਣ ਵੇਲੇ ਪਾੜ ਗਿਆ ਸੀ ਟਾਇਰ ਤੇ ਦੇਖੋ ਜੀ, 3 ਇੰਚੀ ਦਾ ਲੱਗ ਗਿਆ ਕੱਟ, ਸੜਕ ਮਾੜੀ ਹੋਣ ਕਰਕੇ ਪੈ ਗਿਆ ਪੜਾਕਾ ਤੇ ਮੁਸ਼ਕਲ ਨਾਲ ਅਸੀਂ ਪਹੁੰਚੇ ਸ਼ਹਿਰ। ਇੱਕ ਟਾਇਰ ਦੇ ਉੱਤੇ ਆ ਦੇਖੋ ਜੀ, ਅਸੀਂ ਖੁਲ੍ਹਾਤਾ ਨਾਲ ਦੀ ਨਾਲ। ਹੁਣ ਅਸੀਂ ਲਵਾਵਾਂਗੇ ਪੱਚ। ਪਹਿਲਾਂ ਤਾਂ ਟਾਇਰ ਪਾਉਣ ਬਾਰੇ ਸੋਚ ਰਹੇ ਸੀ, ਪਰ ਜਗਮੀਤ ਕਹਿੰਦਾ ਯਾਰ ਨਹੀਂ ਯਾਰ, ਆਪਾਂ ਪੱਚ ਲਵਾ ਲਈਏ, ਕਿਉਂਕਿ ਟਾਇਰ 15-20 ਹਜ਼ਾਰ ਦਾ ਕਾਹਨੂੰ ਐਵੇਂ ਹਨਾ, ਸਾਈਡ ਤੇ ਹੈਗਾ, ਚੱਲ ਜੂਗਾ ਕੰਮ। ਲਓ ਵੀ ਦੋਸਤੋ, ਆਹ 3 ਇੰਚੀ ਦਾ ਕੱਟ ਦੇਖ ਲਓ ਤੁਸੀਂ, ਬਾਹਰੋਂ ਵੀ 3 ਇੰਚੀ ਦਾ ਤੇ ਅੰਦਰੋਂ ਵੀ 3 ਇੰਚੀ ਦਾ, ਪਾਸੇ ਤੇ ਸੀ, ਇਸ ਕਰਕੇ ਪੱਚ ਲੱਗ ਜਾਂਦਾ। ਤੇ ਦੋਸਤੋ, ਹੁਣ ਡਾਇਮੰਡ ਕੰਪਨੀ ਦਾ ਆਪਾਂ ਪੱਚ ਚੁਣਿਆ ਜੀ, BP3 ਦਾ ਰਿਪੇਅਰ 25। ਇੱਕ BP5 ਲਾਵਾਂਗੇ, ਇੱਕ BP3 ਲਾਵਾਂਗੇ। ਸਭ ਤੋਂ ਪਹਿਲਾਂ BP3 ਵਰਤਿਆ ਜਾਊਗਾ, ਉਸ ਤੋਂ ਪਹਿਲਾਂ ਆਪਾਂ ਲਾ ਲਈਏ ਸੋਲੂਸ਼ਨ। ਤਾਂ ਦੋਸਤੋ, ਸੋਲੂਸ਼ਨ ਵੀ ਆਪਾਂ ਡਾਇਮੰਡ ਕੰਪਨੀ ਦਾ ਹੀ ਵਰਤਿਆ, ਡਾਇਮੰਡ ਰਬੜ ਸੋਲੂਸ਼ਨ। ਤਾਂ ਦੇਖੋ ਜੀ, ਬਾਈ ਸੋਲੂਸ਼ਨ ਲਾ ਰਿਹਾ। ਇਸ ਨੂੰ ਪਹਿਲਾਂ ਇਹ ਲਾਊਗਾ ਬੁਰਸ਼ ਨਾਲ, ਐ ਬਿਲਕੁਲ ਸਾਰੇ ਆਸੇ-ਪਾਸੇ ਲਾ ਦੂਗਾ ਜਿੱਥੇ ਕਿ 3 ਇੰਚੀ ਦਾ ਕੱਟ ਆ। ਆਹ ਸੋਲੂਸ਼ਨ ਲਿਆ ਜੀ, ਰਬੜ ਸੋਲੂਸ਼ਨ ਬਲੈਕ 500 ml ਆ ਜੀ। ਤੇ ਚੰਗੀ ਤਰ੍ਹਾਂ ਲਾ ਕੇ ਉਸ ਤੋਂ ਬਾਅਦ ਸੁਕਾਊਗਾ ਇਹਨੂੰ। ਤੇ ਉਸ ਤੋਂ ਬਾਅਦ ਆਪਾਂ ਜਿਹੜਾ BP3 25, ਦੋ BP3 pitch ਆ ਨਾ, ਉਸ ਦੀ ਵਰਤੋਂ ਕਰਾਂਗੇ ਪਹਿਲਾਂ ਆਪਾਂ, ਕਿਉਂਕਿ ਕੱਟ ਵੱਡਾ, ਇਸ ਕਰਕੇ ਦੋ ਪੱਚ ਲੱਗਣਗੇ। ਨਹੀਂ ਤਾਂ ਪਹਿਲਾਂ ਤਾਂ ਕਹਿੰਦਾ ਇਹ ਤਾਂ ਹੋਣਾ ਨਹੀਂ ਜੀ, ਇਹ ਤਾਂ ਸੈੱਟ ਨਹੀਂ ਹੋਣਾ। ਮੈਂ ਆਖਿਆ ਬਾਈ ਜੀ, ਦੋ ਪੱਚ ਲਾ ਦੇ, ਕੁਛ ਨਹੀਂ ਹੁੰਦਾ, ਚੱਲ ਜੂਗਾ ਕੰਮ। ਤਾਂ ਆਹ ਦੇਖੋ ਜੀ, ਪਹਿਲਾ ਪੱਚ ਲਾਤਾ ਜੀ ਆਪਾਂ 3 ਇੰਚੀ ਕੱਟ ਤੇ, ਛੋਟਾ ਜਿਹਾ ਪੱਚ ਲਾ ਕੇ BP3 ਨੂੰ ਲਾ ਕੇ ਉਸ ਤੋਂ ਬਾਅਦ ਇਹ ਚੰਗੀ ਤਰ੍ਹਾਂ ਤੁਸੀਂ ਲਾ ਦੇਣਾ, ਇਹ ਨਾਲ ਦੀ ਨਾਲ ਹੀ ਚਿੰਬੜ ਜਾਂਦਾ ਜੀ। ਉਸ ਤੋਂ ਬਾਅਦ ਆਹ ਦੇਖੋ ਜੀ, ਫਿਰ ਆਪਾਂ ਉਹੀ ਸੋਲੂਸ਼ਨ ਪਾ ਦੇਣਾ, ਡਾਇਮੰਡ ਦਾ ਰਬੜ ਸੋਲੂਸ਼ਨ ਤੇ ਬਲੈਕ ਸੋਲੂਸ਼ਨ ਕਹਿੰਦੇ ਜੀ ਇਹਨੂੰ। ਪਾ ਕੇ ਉਸ ਤੋਂ ਬਾਅਦ ਫਿਰ ਬੁਰਸ਼ ਨਾਲ ਉਸ ਨੂੰ ਉਸ ਪੱਚ ਦੇ ਉੱਪਰ ਲਾ ਦੇਣਾ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਕੰਮ ਕਰਨਾ, ਉਹ BP5 pitch ਵਰਤਣਾ। ਉਸ ਤੋਂ ਬਾਅਦ ਲਓ ਜੀ, BP5 pitch ਦੀ ਵਾਰੀ ਆ ਗਈ ਆ। ਤੇ ਇਸ ਕਰਕੇ ਮੈਂ ਆਖਿਆ ਯਾਰ ਤੂੰ ਦੋ ਪੱਚ ਲਾ ਦੇ, ਕੁਛ ਨਹੀਂ ਹੁੰਦਾ, ਟਾਇਰ ਸਾਡਾ ਨਾ। ਤੇ ਸਾਰਾ ਸਾਡਾ ਮੈਨੂੰ ਲੱਗਦਾ ਜੀ ਖਰਚਾ ਵੀ ਤੁਹਾਨੂੰ ਦੱਸਾਂਗੇ ਕਿੰਨਾ ਆਇਆ। ਤੇ ਉਸ ਤੋਂ ਬਾਅਦ ਟਿਊਬ ਵੀ ਤੁਹਾਨੂੰ ਵਿਖਾਵਾਂਗੇ, ਟਿਊਬ ਵੀ ਪਾੜ ਚੁੱਕੀ ਹੈ ਜੀ। ਆਹ ਦੇਖੋ ਜੀ, ਹੁਣ ਆਪਾਂ ਲਾ ਦਈਏ ਪੱਚ ਦੇ ਉੱਤੇ ਪੱਚ ਠੋਕਤਾ ਜੀ। ਆਹ ਦੇਖੋ, ਡਬਲ ਪੱਚ ਲਾਤਾ, ਮਜ਼ਬੂਤੀ ਬਣਾਤੀ ਫੁੱਲ, ਟਾਇਰ ਜਾਊ ਕਿੱਥੇ? ਇਹ ਆਪਣਾ ਮੱਲੀ ਦਾ ਦਿਮਾਗ ਆ ਦੋਸਤੋ ਇਹ। ਆਹ ਦੇਖ ਲਓ ਤੁਸੀਂ, ਠੀਕ ਆ? ਨਹੀਂ ਤਾਂ ਜਗਮੀਤ ਤਾਂ ਕਹਿੰਦਾ ਸੀ ਚੱਲ ਕੋਈ ਨਹੀਂ, ਟਾਇਰ ਦੇ ਕੇ ਆਪਾਂ ਟਾਇਰ ਨਵਾਂ ਪਵਾ ਲਈਏ। ਮੈਂ ਆਖਿਆ ਤੂੰ ਇੱਕ ਵਾਰ ਪੱਚ ਲਾ ਕੇ ਟਾਈਮ ਪਾਸ ਤਾਂ ਕਰ, ਠੀਕ ਹੈ ਕਿ ਨਹੀਂ? 6 ਮਹੀਨੇ ਦਾ ਕੱਢ ਇਹਦੇ ਨਾਲ। ਲਓ ਵੀ ਦੋਸਤੋ, ਪੱਚ ਲਾਤਾ ਆਪਾਂ ਡਬਲ ਤੇ ਉੱਤੋਂ ਪੱਟ ਲਈਏ। ਤੇ ਹੁਣ ਉਸ ਤੋਂ ਬਾਅਦ ਆਪਾਂ ਦੋਸਤੋ, ਆਹ ਦੇਖੋ ਜੀ, ਲੱਗ ਗਿਆ ਨਾ ਜੀ ਪੱਚ, ਤੇ ਟਾਇਰ ਵੀ ਦਾ ਵਧੀਆ ਬਣ ਗਿਆ ਸਿਰੇ ਦਾ। ਦੋਸਤੋ, ਜਿਹੜਾ ਬਾਹਰ ਵੀ ਆ ਨਾ ਜੋੜ ਪਿਆ, ਇਹ ਵੀ ਆਪਾਂ ਕਵਰ ਕਰਾਂਗੇ, ਤੁਹਾਨੂੰ ਇਹ ਵੀ ਦਿਖਾਵਾਂਗੇ ਵੀ ਇਹ ਕਿਵੇਂ ਬੰਦ ਕਰਨਾ। ਤੇ ਦੋਸਤੋ, ਆਹ ਦੇਖੋ ਜੀ, ਇੱਥੋਂ ਪਾਟੀ ਸੀ ਟਿਊਬ ਤੇ ਹੁਣ ਟਿਊਬ ਵੀ ਆਪਾਂ ਪੁਰਾਣੀ ਲੈਣੀ ਹੈ। ਤੇ 1000 ਰੁਪਏ ਦੀ ਟਿਊਬ ਆਪਾਂ ਨੂੰ ਮਿਲ ਗਈ ਜੀ, MRF ਦੀ ਪੈਂਚਰ ਰੇਤ, ਕਿਉਂਕਿ ਟਰੱਕਾਂ ਟਰੁੱਕਾਂ ਵਾਲੇ ਦੇ ਜਾਂਦੇ। ਉਸ ਤੋਂ ਬਾਅਦ ਦੋਸਤੋ, ਪਾਊਡਰ ਪਾ ਦੇਣਾ ਤੁਸੀਂ। ਪਾਊਡਰ ਤਾਂ ਪਾਉਣ ਦਾ ਕਾਰਨ ਇਹ ਹੈ ਵੀ ਜਦੋਂ ਵੀ ਆਪਾਂ ਟਿਊਬ ਪਾਵਾਂਗੇ ਤੇ ਟਿਊਬ ਸੋਲੂਸ਼ਨ ਨਾਲ ਲੱਗੇ ਨਾ, ਨਹੀਂ ਤਾਂ ਟਿਊਬ ਨਾਲ ਹੀ ਚਿਪਕ ਜਾਂਦੀ ਆ, ਜਿਸ ਕਾਰਨ ਕਿ ਮੁੜ ਕੇ ਪੱਟਣ ਵੇਲੇ ਦਿੱਕਤ ਆਉਂਦੀ ਆ। ਦੇਖੋ ਜੀ, ਹੁਣ ਆਪਾਂ ਟਿਊਬ ਪਾ ਦਾਂਗੇ ਤੇ ਇਸ ਤੋਂ ਬਾਅਦ ਆਪਾਂ ਭਰ ਦਾਂਗੇ ਹਵਾ। ਟਿਊਬ ਫਿੱਟ ਕਰਤੀ, 1000 ਰੁਪਏ ਦੀ ਟਿਊਬ ਮਿਲ ਗਈ ਜੀ, 1800-1900 ਦੀ ਟਿਊਬ ਸੀਗੀ। ਵੇਖੋ ਜੀ, ਕਿੰਨਾ ਫਾਇਦਾ ਕਰਾਇਆ ਮੈਂ ਜਗਮੀਤ ਦਾ। ਤੇ ਘੱਟੋ ਘੱਟ ਵੀ 15-16 ਹਜ਼ਾਰ ਦਾ ਫਾਇਦਾ ਕਰਾਤਾ ਤੇ 110 ਤੋਂ ਜ਼ਿਆਦਾ ਹਵਾ ਨਹੀਂ ਭਰਨੀ ਦੋਸਤੋ, 110 ਹਵਾ ਅਸੀਂ ਕਰ ਦਿੱਤੀ ਹੈ। ਤੇ ਹੁਣ ਆਹ ਅੜਿੰਗਾ ਕਿਵੇਂ ਸੈੱਟ ਕਰੀਏ? ਲਓ ਜੀ ਦੋਸਤੋ, ਆਪਾਂ ਹੁਣ ਰਬੜ ਦਾ ਬੂਰਾ ਲੈ ਲੈਂਦੇ ਹਾਂ। ਹੁਣੇ ਆਪਾਂ ਰਬੜ ਦਾ ਬੂਰਾ ਲੈ ਕੇ ਉਸ ਤੋਂ ਬਾਅਦ ਅਸੀਂ ਲੈ ਲਈ ਫੈਵੀਕਵਿਕ। ਰਬੜ ਦਾ ਬੂਰਾ ਪਾ ਕੇ ਉਸ ਤੋਂ ਬਾਅਦ ਉੱਤੇ ਪਾ ਦਿਓ ਫੈਵੀਕਵਿਕ ਦੋਸਤੋ, ਇਹ ਬਣ ਜੂ ਪੱਥਰ। ਫੈਵੀਕਵਿਕ ਪਾਉਣ ਨਾਲ ਪੱਥਰ ਬਣ ਜੂ, ਅੱਗ ਨਿਕਲਦੀ ਹੈ ਜੀ, ਥੋੜ੍ਹੀ ਭਾਫ ਨਿਕਲੂਗੀ। ਆ ਦੇਖੋ ਜੀ, ਬਣਾਤਾ ਪੱਥਰ। ਤੇ ਟਾਇਰ ਜਿਹੜਾ ਜਗਮੀਤ 15-20 ਹਜ਼ਾਰ ਰੁਪਇਆ ਜੇਬ 'ਚ ਲੈ ਕੇ ਆਇਆ ਸੀ ਨਾ ਵੀ ਟਾਇਰ ਹੀ ਪਵਾ ਲਾਂਗੇ, ਆਹ ਦੇਖੋ ਜੀ, ਸਾਰਾ ਸਾਡਾ 1000 ਤੋਂ 1500 ਰੁਪਇਆ ਲੱਗਿਆ। 1000 ਦੀ ਟਿਊਬ ਤੇ 500 ਰੁਪਇਆ ਬਾਈ ਨੇ ਲਿਆ ਮਿਹਨਤ ਦਾ। ਹਾਂਜੀ, ਪਚਸ ਆ ਗਏ 200-250 ਦੇ, 200-250 ਦੀ ਇਹਦੀ ਲੇਬਰ ਪਈ। ਪੱਚ ਤੁਸੀਂ ਜੇਕਰ ਘਰੇ ਵੀ ਲਾ, ਆਪ ਵੀ ਲਾ ਸਕਦੇ ਹੋ, ਪਰ ਦੋਸਤੋ ਨਹੀਂ, ਦੁਕਾਨਦਾਰ ਦੁਕਾਨਦਾਰ ਹੀ ਆ। ਆਹ ਦੇਖੋ ਜੀ, ਬਣਾਤਾ ਨਾ ਪੱਥਰ। ਤੇ ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਮੁੰਡੇ ਨੇ ਮਿੰਟੋ ਮਿੰਟੀ ਆ ਪ੍ਰੈਸ਼ਰ ਗਨ ਨਾਲ ਸਿੱਟਤਾ ਕੰਮ ਆ। ਦੇਖੋ ਜੀ, ਇਹ ਹਵਾ ਤੇ ਚੱਲਦੀ ਆ, ਨਾ ਕਿ ਬਿਜਲੀ ਤੇ। ਪਿੱਛੋਂ ਹਵਾ ਛੱਡਦੇ ਆ, ਮਿੰਟੋ ਮਿੰਟੀ ਨਾਟ ਕੱਸ ਦਿੰਦੀ ਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਰੱਬ ਰਾਖਾ।